ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡਾ ਆਪਣਾ ਲਖਮੀ ਸਿੰਘ ਕੋਸ਼ੀਪੁਰ ਅੱਜ ਅਸੀਂ ਜਿਲ੍ਹਾ ਗੁਰਦਾਸਪੁਰ ਦੇ ਕਸਬਾ ਡੇਰਾ ਬਾਬਾ ਨਾਨਕ ਰੇਲਵੇ ਸਟੇਸ਼ਨ ਤੇ ਪਹੁੰਚੇ ਹਾਂ ਇਹ ਪੰਜਾਬ ਦਾ ਸਭ ਤੋਂ ਪੁਰਾਣਾ ਰੇਲਵੇ ਸਟੇਸ਼ਨ ਹੈ ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਬਿਲਡਿੰਗ ਦੀ ਜਿਹੜੀਆਂ ਤਸਵੀਰਾਂ ਜ਼ਰੂਰ ਦਿਖਾ ਦਿੱਤੀ ਜਾਣ ਸੋ ਇਹ ਬਹੁਤ ਪੁਰਾਣਾ ਬਣਾਇਆ ਰੇਲਵੇ ਸਟੇਸ਼ਨ ਸੋ ਉਸੇ ਤਰ੍ਹਾਂ ਦੀ ਜਿਹੜੀ ਪੁਰਾਣੀ ਕਾਰਗਰ ਕੀਤੀ ਗਈ ਹੈ ਇਟਾਂ ਪੁਰਾਣੀਆਂ ਲਗਾਈਆਂ ਗਈਆਂ ਨੇ ਸੋ ਅੰਦਰ ਵੀ ਜਿਹੜੀ ਤੁਸੀਂ ਦੇਖ ਸਕਦੇ ਹੋ ਡਾਟਾ ਲਗਾ ਕੇ ਜਿਹੜਾ ਬਿਲਕੁਲ ਇਸ ਬਿਲਡਿੰਗ ਨੂੰ ਜਿਹੜਾ ਅਜਸਟ ਕੀਤਾ ਗਿਆ ਸੋ ਸਾਡੇ ਨਾਲ ਕੁਝ ਇਸ ਪਿੰਡ ਦੇ ਜਿਹੜਾ ਡਰਬਬ ਬਨਾਨਕ ਦੇ ਕੁਝ ਕਰਮਚਾਰੀ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਕਰਕੇ ਸਾਰੀ ਜਿਹੜੀ ਆ ਇਸ ਰੇਲਵੇ ਸਟੇਸ਼ਨ ਦੀ ਗੱਲ ਸਾਂਝੀ ਕਰਾਂਗੇ ਸੱਚੀ ਗੱਲ ਸਰ ਸ੍ਰੀ ਕਾ ਸੱਚੇ ਮੇਰਾ ਨਾਮ ਲਖਬੀਰ ਸਿੰਘ ਆ ਸਰ ਇਹ ਪੜੀ ਜਿਹੜਾ ਰੇਲਵੇ ਸਟੇਸ਼ਨ ਆ ਪੰਜਾਬ ਦਾ ਸਭ ਤੋਂ ਪੁਰਾਣਾ ਰੇਲਵੇ ਸਟੇਸ਼ਨ ਕਿਵੇਂ ਮਤਲਬ ਕਿੰਨੀਆਂ ਰੇਲਾਂ ਜਿਹੜੇ ਪਹਿਲਾਂ ਹੁੰਦੀ ਸੀ ਤਾਂ ਹੁਣ ਤਾਂ ਕਿੰਨੀਆਂ ਸਾਰੀਆਂ ਆ ਉਸ ਟਾਈਮ ਦੇ ਉੱਤੇ ਸਰ ਜੀ ਟ੍ਰੇਨਾਂ 3 ਹੁੰਦੀਆਂ ਜੀ ਇੱਕ ਸਵੇਰੇ ਤੇ ਦੁਪਹਿਰੇ ਤੇ ਸ਼ਾਮ ਨੂੰ ਹਾਂਜੀ ਜਿਹੜੀ ਦਸੰ ਜੋ ਜਗਰ ਜੋ ਕਰਕੇ ਜਿਹੜੀ ਇੱਥੋਂ ਪਹਿਲਾਂ ਜਿਹੜੀ ਪਾਕਿਸਤਾਨ ਵਪਾਰਕ ਜਿਹੜੀ ਟ੍ਰੇਨਾਂ ਜਾਂਦੀ ਰਹੀ ਉਹ ਕਿਵੇਂ ਸਾਰਾ ਦੱਸੋ ਉਹ ਸਰ ਜੀ ਇਦਾਂ ਜਿੱਦਾਂ ਇੱਥੇ ਹੁੰਦਾ ਹੁੰਦਾ ਜਕਸ਼ਨ ਨੇ ਹਾਂਜੀ ਡੇਰਾ ਬਾਬਾ ਨਾਨਕ ਸਟੇਸ਼ਨ ਕਿਉਂਕਿ ਰੇਲ ਜੀ ਉਧਰੋਂ ਵੀ ਆ ਰਹੀ ਜੇ ਲਾਹੌਰ ਵੱਲੋਂ ਵੀ ਆ ਰਹੀ ਆ ਡੇਰਾ ਬਾਬਾ ਨਾਨਕ ਤੋਂ ਵੀ ਆ ਰਹੀ ਆ ਇੱਥੇ ਦੋਵੇਂ ਟ੍ਰੇਨਾਂ ਇਕੱਠੀਆਂ ਹੋ ਗਏ ਇੱਕ ਦੂਜੀ ਨੂੰ ਪਾਸ ਕਰਦੀਆਂ ਹਾਂਜੀ ਹਾਂਜੀ ਮਿਲ ਕਿ ਕਿਹੜੇ ਕਿਹ ਕਿਹ ਚੀਜ਼ ਦਾ ਜਿਹੜਾ ਵਪਾਰ ਹੁੰਦਾ ਰਿਹਾ ਤੇ ਮਿਲਕੇ ਚੀਜ਼ ਨੂੰ ਇਹਦੇ ਚੱਲਦਾ ਰਿਹਾ ਵਪਾਰ ਇੱਥੇ ਸਰ ਜੀ ਇੱਕ ਹੁੰਦਾ ਹੀ ਆ ਤੇ ਆਪਣਾ ਚੌ ਔਰ ਬਾਕੀ ਆਪਣਾ ਖਾਦਮਦੀ ਹੀ ਜੇ ਉਸ ਟਾਈਮ ਤੇ ਜਿਪਸਮ ਬੜੀ ਹੀ ਹਾਂ ਉਹ ਤੇ ਉਹ ਹੁੰਦੀ ਆ ਉਸ ਟਾਈਮ ਤੇ ਕਾਫੀ ਲੋਕਾਂ ਦਾ ਜਿੰਨਾ ਵਪਾਰ ਦਦਾ ਇੱਥੇ ਮੈਨੂੰ ਲੋਕਾਂ ਨੂੰ ਰੋਜ਼ਗਾਰ ਕਾਫੀ ਮਿਲਦਾ ਹੋਵੇਗਾ ਤੇ ਇੱਥੇ ਆਵਾਜਾਈ ਵੀ ਕਾਫੀ ਹੁੰਦੀ ਹੋਈ ਬੜੀ ਤੇ ਇੱਥੇ ਆਵਾਜਾਈ ਤੇ ਸਰ ਜੀ ਸਾਡੇ ਵੇਖੜਾ ਕਰ ਵੀ ਹੁੰਦਾ ਹੈਗੀ ਹਾਂਜੀ ਹਾਂਜੀ ਹੁਣ ਦੇ ਤਾਂ ਉਸ ਮੋਹਲ ਦੇ ਵਿੱਚ ਇੱਕ ਪੰਪਾ ਫਰਕਨ ਜਾਬ ਤਾਂ ਉਦੋਂ ਤੋਂ ਹੀ ਮੋਹਲ ਕੁਝ ਵੇਖਿਆ ਤਾਂ ਹੁਣ ਕੁਝ ਵੇਖਿਆ ਹੌਣ ਸਰ ਹੌਣ ਦਾ ਤੇ ਉਦੋਂ ਦਾ ਬਹੁਤ ਹੀ ਫਰਕ ਆ। ਹੁਣ ਵੇਖੋ ਜੇ ਸੁਣਸਾਣਾ ਸਾਰਾ ਕੋਈ ਮਤਲਬ ਤਾਂ ਕੋਈ। ਹੁਣ ਮਤਲਬ ਸਵਾਰੀਆਂ ਵੀ ਜਿਹੜੀਆਂ ਉਸੇ ਟਾਈਮ ਆਉਂਦੀਆਂ ਜਦੋਂ ਮਤਲਬ ਟ੍ਰੇਨ ਦਾ ਆਉਂਦਾ ਸਮਾਂ ਹੁੰਦਾ। ਜੀ ਜੀ ਹਾਂਜੀ ਜੀ ਜੇ ਜਿਨ ਕਿ ਅੱਧਾ ਘੰਟਾ ਪਹਿਲਾਂ ਸਵਾਰੀ ਆਉਂਦੀ ਏ ਤੇ ਉਹ ਟ੍ਰੇਨ ਦੇ ਉਹ ਕਿਹੜੇ ਕਿਹੜੇ ਜਿਹੜੇ ਪਾਕਿਸਤਾਨ ਜਾਂਦੀ ਰਹੀ ਵਪਾਰਕ ਜਿਹੜੀਆਂ ਟ੍ਰੇਨਾਂ ਜਾਂਦੀ ਰਹੀ ਕਿਹੜੇ ਕਿਹੜੇ ਮਤਲਬ ਜਾਂਦੀ ਜੀ ਪਿੰਡਾਂ ਸਾਰੇ ਜਾਂਦੀਆਂ ਖਾ ਉਹ ਸਰ ਜੀ ਜਿਹੜੀਆਂ ਮਾਲ ਜਾਂਦਾ ਹੀ ਨਾ ਉਹ ਜਾਂਦੇ ਜਿਨ ਕਿ ਇਹ ਡੇਰੇਪਾਪਾ ਨਾਨੇ ਸਟੇਸ਼ਨ ਤੋਂ ਇਹ ਆਪਣਾ ਪੰਜ ਪੰਜਵਾਂ ਸ਼ੇਸ਼ ਲਾਹੌਰ ਦਾ ਹੈ ਤੇ ਮਾਲ ਜਿਹੜਾ ਇਹ ਲਾਹੌਰ ਦਾ ਕਰ ਜਿਆਦਾ ਲਾਹੌਰ ਵੀ ਜਕਸ਼ਨ ਹੀ ਜੇ ਉਥੇ ਉਹ ਮਾਲ ਲਾਤਦਾ ਹੀ ਉਥੋਂ ਬੇਰੋਦਰੋਂ ਜੋ ਵੀ ਆਉਂਦਾ ਹੀ ਜੇ ਚਵਾਰਾ ਸ਼ੂਰਾ ਜੋਏ ਮਨੋ ਵਕ ਵਕ ਜਿਹੜੇ ਸਟੇਸ਼ਨ ਨੇ ਉੱਥੇ ਮਨੋ ਮਾਲ ਸਪਾਈਦਾ ਹੁੰਦਾ ਰਿਹਾ ਹਾਂ ਹਾਂਜੀ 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 ਤੇ ਜਿਵੇਂ ਮਤਲਬ ਹੁਣ ਤੁਸੀਂ ਦੇਖਦੇ ਜੋ ਮਨੋ ਕਰਮਚਾਰੀ ਇੱਥੇ ਮਤਲਬ ਆ ਰਹੇ ਨੇ ਮੈਂ ਦੇਖਿਆ ਇੱਕ ਦੋ ਆ ਵੀ ਗਏ ਨੇ ਮਤਲਬ ਇੱਥੇ ਕਰਮਚਾਰੀ ਕੋਈ ਨਹੀਂ ਆ ਗੱਟ ਟਿਕਟ ਕਰਨ ਨੂੰ ਪਰ ਜਿਵੇਂ ਮਨੋ ਇੱਥੇ ਯਾਤਰੀ ਹੁੰਦੇ ਨੇ ਕੀ ਉਹ ਕਰਮਚਾਰੀ ਬਾਹਰ ਚੰਦਾ ਕਿ ਜਾਂ ਕਿਵੇਂ ਸਰ ਕਰਮਚਾਰੀ ਸਰ ਜਿੱਦਾਂ ਤੁਹਾਨੂੰ ਦੱਸਿਆ ਵੀ ਅੱਧਾ ਘੰਟਾ ਪਹਿਲਾਂ ਪੌਣਾ ਘੰਟਾ ਪਹਿਲਾਂ ਉਹਨੇ ਤੇ ਆਉਣਾ ਵਾ ਕੀ ਜਕਰ ਸਵਾਰੀਆਂ ਦੇ ਨਾਂ ਹੁਣ ਕਰਕੇ ਕਿੰਨਾ ਨਾਂ ਹੁਣ ਕਰਕੇ ਸਰ ਜੀ ਕਿਉਂਕਿ ਇੰਨੇ ਗਾੜ੍ਹ ਹੈਗੇ ਆਵਾ ਇੱਕ ਹੋ ਹੋਏ ਸਟੇਸ਼ਨ ਹੋਵੇ ਤੇ ਉਹਦੇ ਤੇ ਚਾਰ ਪੰਜ ਟਿਕਟਾਂ ਵਿਕਣ ਤੇ ਕੀ ਉਹਦੀ ਕਮਾਈ ਕੀ ਆ ਜੀ ਦੱਸੋ ਕੀ ਲੱਗਦਾ ਵੀ ਜ਼ਿਆਦਾ ਇਥੋਂ ਮੁਲਾਜ਼ਮ ਲੋਜਮ ਜਿਹੜੇ ਡਿਊਟੀਆਂ ਵਾਲੇ ਉਹ ਜਾਂਦੇ ਹਾਂ ਇਸ ਵਕਤ ਇਸ ਵਕਤ ਡਿਊਟੀਆਂ ਵਾਲੇ ਨੇ ਕੋਈ ਸ਼ਹਿਰੋਂ ਜੋ ਵੀ ਨੇ ਵਿਚਾਰੇਗਾ ਆਪਸਾਰ ਡਿਊਟੀਆਂ ਕਰਦੇ ਨੇ ਜਿਹਨਾਂ ਕੋਈ ਮੇਲਾ ਚ ਨੇ ਜਾਂ ਫੈਕਟਰੀਆਂ ਚ ਨੇ ਤੇ ਉਹਨਾਂ ਨੇ ਆਪਣੇ ਪਾਸ ਬਣਾਏ ਨੇ ਕਾਰਡ ਬਣਾਏ ਨੇ ਭਾਈ ਠੀਕ ਹੈ ਜਿਵੇਂ ਅਸੀਂ ਦੇਖਿਆ ਕੁਆਟਰ ਵੀ ਇੱਥੇ ਢੱਗੀ ਪਏ ਨੇ ਉਹਨਾਂ ਕੁਆਟਰ ਦੇ ਵਿੱਚ ਪਹਿਲਾਂ ਕੌਣ ਰਹਿੰਦਾ ਸਰਕਾਰੀ ਕਰਮਚਾਰੀ ਜਾਂ ਕੋਈ ਹਾਂ ਸਰਕਾਰੀ ਸਰਕਾਰੀ ਉਹਦੇ ਵਿੱਚ ਟ੍ਰੈਕਮੈਨ ਆਣ ਪਾਣੀ ਵਾਲੇ ਆਣ ਜੋ ਕਿ ਸਟੇਸ਼ਨ ਟਾਪ ਦੇ ਮਨੇ ਉਹ ਬਿਲਡਿੰਗ ਤੇ ਪੁਰਾਣੀਆਂ ਜਾਂ ਕੁਆਰਟਰ ਪੁਰਾਣੇ ਜਾਂ ਹੋਰ ਚੀਜ਼ਾਂ ਕੋ ਪੁਰਾਣੀਆਂ ਨੇ ਜਿੱਥੋਂ ਨਾ ਹੋਰ ਇੱਥੇ ਕਿਹੜੀਆਂ ਜਿਹੜੀਆਂ ਪੁਰਾਣੀਆਂ ਜਿਹੜੀਆਂ ਪ੍ਰਾਪਤਨ ਜਿਹੜੀਆਂ ਸਮੇਂ ਤੋਂ ਪਹਿਲਾਂ ਦੀਆਂ ਜਿਹੜੀਆਂ ਬਣੀਆਂ ਨੇ ਐ ਸਮੇਂ ਤੇ ਸਾਰ ਸਮਝੋ ਵੀ ਹੁਣ ਸਾਰੀਆਂ ਢੱਠ ਢੁਠ ਹੋ ਗਈਆਂ ਨੇ ਉਦਾਂ ਦੇ ਹਾਪ ਪੁਰਾਣੀ ਕੋਠੀਆਂ ਇਹ ਉਦਾਂ ਪਲੇਟੀਆਂ ਵੱਡੇ ਸਰਕਾਰੀ ਅਡਮਿਨਿਸਟ੍ਰੇਸ਼ਨ ਮਾਰਟਲ ਦੀ ਇਥੇ ਕੋਠੀਆਂ ਇਧਰਲੇ ਪੰਨੇ ਉਹ ਵੀ ਸਾਰੇ ਕੁਆਰਟਰ ਜੋ ਵੀ ਆ ਉਹ ਟੱਠ ਢੁਠ ਗਏ ਨੇ ਹੁਣ ਤੇ ਉਥੇ ਬਾਜਗਲਾ ਆਨੇ ਪੋਤੇ ਪਾਤੇ ਤੇ ਲਾਇਆ ਬਲੋਂਤਰ ਕੋਈ ਉਹ ਜੀ ਪੁਰਾਣੀ ਕੋਈ ਚੀਜ਼ਾਂ ਨਹੀਂ ਆ ਗਈ ਮੈਨੂੰ ਜਿਹੜੀਆਂ ਮਿਲ ਗਈਆਂ ਨੇ ਉਹ ਐਸ ਵਕਤ ਸਾਰੇ ਇਥੇ ਉਸ ਟਿਸ ਮਟਰ ਰਹੇ ਨਹੀਂ ਗਾ ਉਹ ਕੋਈ ਚਾਪ ਪੁਰਾਣੀ ਉਸ ਟੈਂਡੀਆਂ ਦੀ ਮੌਜੂਦ ਹਾਂ ਹੈਗੀਆਂ ਨੇ ਹਾਂਜੀ ਹੈਗੀਆਂ ਸੋ ਸਾਡੇ ਨਾਲ ਹੋਰ ਵੀ ਕੋਈ ਕਰਮਚਾਰੀ ਮਿਲੂਦੇ ਵਾਇਰ ਦੇ ਖਾਲਸਾ ਉਹ ਬੇਤੋਈ ਵੀ ਰੇਲਵੇ ਜੀ ਸ਼ੂਟ ਕਰਦੇ ਜੀ ਮੈਂ ਵੀ ਰੇਲਵੇ 'ਚ ਰਸਤਾ ਹਰ ਕਿੰਨਾ ਜੀ ਡਿਊਟੀ ਕੀਤੀ 30 ਸਾਲ 30 ਹਜ਼ਾਰ ਇੱਥੇ ਕਿਤੇ ਜਾਂਪੁਰ ਉੱਧਾ ਮਤਲਬ ਇੱਥੇ ਵੀ ਕੀਤੀ ਅੰਮ੍ਰਿਤਸਰ ਵੀ ਕੀਤੀ ਇੱਥੇ ਕਿਹਨਾਂ ਜੀ ਇੱਥੇ ਨੇ 20 20 ਕੇ ਸਾਲ 20 ਸਾਲ ਮਤਲਬ ਉਸ ਟਾਈਮ ਜਿਸ ਟਾਈਮ ਤੋਂ ਇਹ ਰਹੇ ਉਦੋਂ ਵੀ ਵਪਾਰਕ ਹੈ ਮਾਹੌਲ ਦੇ ਵਿੱਚ ਰਹੇ ਕਿਤਾ ਉਸ ਤੋਂ ਬਾਅਦ ਆਏ ਨਹੀਂ ਉਦੋਂ ਨਹੀਂ ਕੋਈ ਵਪਾਰ ਵਪਾਰ ਪਹਿਲਾਂ ਪਹਿਲਾਂ ਹੀ ਚੱਲਿਆ ਪਾਕਿਸਤਾਨ ਤੋਂ ਮਤਲਬ ਜਦੋਂ ਤੁਹਾਡੀ ਡਿਊਟੀ ਚੱਲਦੀ ਸੀ ਉਸ ਟਾਈਮ ਯਾਤਰੀਆਂ ਦਾ ਕਿਵੇਂ ਆਉਣਾ ਜਾਣਾ ਤੇ ਹੁਣ ਦਾ ਮਾਹੌਲ ਦੂਰ ਹੋ ਗਿਆ ਉਦੋਂ ਯਾਤਰੀ ਵੀ ਬਹੁਤ ਵਧੀਆ ਆ 2010 12 ਤੋਂ ਘਟਿਆ ਮਤਲਬ 2010 ਤੋਂ ਜਿਹੜਾ ਮਤਲਬ ਲੋਕਾਂ ਦਾ ਜਾਣਕਾਰੀ ਕੀ ਕਾਰਨ ਮਤਲਬ ਲੋਕਾਂ ਦਾ ਮਤਲਬ ਉਦੋਂ ਵੀ ਜਿਹੜਾ ਘਟਿਆ ਕੀ ਘਟਿਆ ਇਦਾਂ ਹੀ ਮੁਲਾਜ਼ਮ ਘਟ ਗਏ ਸਟੇਸ਼ਨ ਤੇ ਕੋਈ ਹੈ ਨਹੀਂ ਇਦਾਂ ਹੀ ਲੋਕ ਚੜ ਜਾਂਦੇ ਇਦਾਂ ਕੀ ਲੱਗਦਾ ਵੀ ਪਰਚੀਆਂ ਨਾ ਮਿਲਣ ਕਰਕੇ ਜਾਂ ਟਿਕਟਾਂ ਨਾ ਮਿਲਣ ਕਰਕੇ ਲੋਕਾਂ ਦਾ ਦਰ ਜਾਣ ਤੇ ਬਿਲਕੁਲ ਮਤਲਬ ਜੇ ਇੱਥੇ ਕਰਮਚਾਰੀ ਹੋਣ ਤਾਂ ਲੋਕਾਂ ਦਾ ਦਰ ਜਾਣ ਫੇਰ ਮਤਲਬ ਉਹ ਪੂਰਨ ਵੱਧ ਸਕਦਾ ਉਸੇ ਪੂਰਨ ਗੱਡੀ ਇਹ ਤਾਂ ਨਹੀਂ ਇਹ ਕਈ ਵਾਰੀ ਆਤਵਾਦ ਦੇ ਟਾਈਮ ਦੂਜੇ ਟਾਈਮ ਬੰਦ ਵੀ ਕਰ ਦਿੰਦੇ ਮੋਲ ਖਰਾਬ ਹਾਂ ਮੋਲ ਖਰਾਬ ਲੋਕਾਂ ਦੇ ਪਿੱਛੇ ਮੋਲ ਖਰਾਬ ਰਿਹਾ ਉਹ ਤਾਂ ਬੰਦ ਰਹੀ ਗੱਡੀ ਬੰਦ ਰਹੀ ਉਹਦਰੀ ਹੁਣ ਮਤਲਬ ਫੇਰ ਚੱਲ ਵੀ ਗਈ ਫੇਰ ਚੱਲ ਗਈ ਜੇ ਉਹ ਮਤਲਬ ਤੁਸੀਂ ਡਿਊਟੀ ਕਰਦੇ ਰਹੇ ਜੋ ਉਦੋਂ ਮਤਲਬ ਟ੍ਰੇਨ ਦੇ ਵਿੱਚ ਮਤਲਬ ਕਾਫੀ ਤੁਸੀਂ ਕਰਦੇ ਰਹੇ ਜੋ ਉਦੋਂ ਯਾਤਰੀਆਂ ਤਾਂ ਕਿਵੇਂ ਮਤਲਬ ਫੁੱਲ ਯਾਤਰੀ ਜਾਂਦੇ ਹਾਂ ਆਹ ਪੂਰੀ ਯਾਤਰੀ ਬੜੀ ਸਵਾਰੀ ਹੁਣ ਸਵਾਰੀ ਜਾਂਦੀ ਕਿ ਮੁਲਾਜ਼ਮ ਜਾਂਦੇ ਰਿਹਾ ਜਾਂ ਆਮ ਸਵਾਰੀ ਵੀ ਜਾਂਦੀ ਨਹੀਂ ਆਮ ਸਵਾਰੀ ਜਾਂਦੀ ਗਈ ਅੱਬਾ ਕੰਮ ਕਰਨ ਵਾਲੇ ਹਾਂ ਇਹ ਤੂੰ ਕਿੱਧਰੇ ਹੋਂ ਟ੍ਰੇਨਾਂ ਨਾਲ ਕਿੱਥੇ ਕਿੱਥੇ ਜਾਂਦੀਆਂ ਅੰਮ੍ਰਿਤਸਰ ਅੰਮ੍ਰਿਤਸਰ ਹੋਂਦੀ ਜਾਂਦੀ ਜਾਂਦੀ ਵਾ ਕੀ ਮਤਲਬ ਜਦੋਂ ਉਦੋਂ ਤਾਂ ਹੁੰਦਾ ਕਿਰਾਇ ਨਿੱਜੇ ਕੋਈ ਛੇਵੇਂ ਜਹਾ ਨਹੀਂ ਨਹੀਂ ਉਦੋਂ 10 ਰੁਪਏ ਹੀ ਤੇ ਹੁਣ 15 ਪਰ ਕੀ ਲੱਗਦਾ ਵੀ ਇੱਥੇ ਜਦੋਂ ਲੋਕਲ ਜਦੋਂ ਪੈਸੇਂਜਰ ਨੇ ਉੱਠੇ ਲੱਗ ਜਾਂਦੇ ਜਾਂ ਉਹ ਵੀ ਚੱਟ ਚੁੱਕ ਜਾਂਦੇ ਨੇ ਨਹੀਂ ਕੁਝ ਲੈ ਲਿੰਦੇ ਆ ਕੁਝ ਨਹੀਂ ਲੈ ਲਿੰਦੇ ਕੁਝ ਨਹੀਂ ਕੀ ਲੱਗਦਾ ਵੀ ਇੱਥੇ ਸਟਾਪ ਦੀ ਜਿਹੜੀ ਪਰਭਾਈ ਹੈ ਜਿਆਦੀ ਹੋਣੀ ਚਾਹੀਦੀ ਹੈ ਡਿਵੈਲਪਮੈਂਟ ਥੋੜੀ ਕੁਝ ਹੋਣੀ ਚਾਹੀਦੀ ਆਹ ਹੋਣੀ ਕਿ ਆਈ ਦੇਰੀ ਨਹੀਂ ਗੱਡੀ ਦੀ ਚੈਕਿੰਗ ਹੋਣੀ ਕਿ ਆਈ ਦੀ ਕੀ ਲੱਗਦਾ ਵੀ ਇੱਥੇ ਜਿਹੜੀ ਜ਼ਿਆਦਾ ਧਿਆਨ ਵਾਜਦਾ ਤੇ ਐਡਾ ਬਦਮਲੋ ਗੁਰਾਨਕ ਦੀ ਨਗਰੀ ਹੈ ਤੇ ਇਧਰੋਂ ਮਲੋ ਗੁਰਨਾ ਦੇ ਨਾਮ ਤੋਂ ਇੱਕ ਨਾਲ ਚੱਲਣ ਦੀ ਸੰਤਰੀ ਚੱਲਦੀ ਪਈ ਹੈ ਤੇ ਇਧਰ ਵੀ ਮਲੋ ਜਿਆਦਾ ਮਲੋ ਦਾ ਸਟਾਪ ਵੀ ਹੋ ਜਾਏ ਤੇ ਸੰਗਤਾਂ ਦਾ ਧਿਆਨ ਇਹ ਤੋਂ ਹੋਰ ਵੱਸ ਸਕਦਾ ਹੈ ਵੱਸ ਸਕਦਾ ਜੀ ਕਿਉਂਕਿ ਤੁਸੀਂ ਤਾਂ ਇਹ ਵੀ ਡੇਰਾ ਬਾਬਾ ਨਾਲ ਉੱਧਰ ਵੀ ਜਿਹੜੀ ਅੰਮ੍ਰਿਤਸਰੋਂ ਦੀ ਲੋਕ एकदम ਦਰਸ਼ਕਾਂ ਨੰਦੇ ਤੇ ਇੱਥੋਂ ਦੇ ਜਿਹੜੇ ਅੰਮ੍ਰਿਤਸਰੋਂ ਮਲੋ ਦੱਸਿਆ ਦੋਵੇਂ ਗੁਰਦੁਆਰਿਆਂ ਜਿਹੜੀ ਹੈ ਇਹ ਗੱਡੀ ਲਿੰਕ ਕਰਦੀ ਚੋਰ ਜੀ ਇੱਕ ਕੋਰੀਡੋਰ ਕਰਕੇ ਬੜਾ ਵਧੀਆ ਇਹ ਕੰਮ ਬੜੀ ਸਵਾਤੀ ਪਈ ਹੈ ਫਿਰ ਇਹਨਾਂ ਨੂੰ ਜਦੋਂ ਹਜ਼ਾਰ ਘੱਟੇ ਕਰਦੇ ਨੇ ਫਿਰ ਸਵਾਰੀ ਦੱਸੋ ਇਹ ਸਾਨੂੰ ਸਾਡੇ ਨਾਲ ਕੋਈ ਕਰਮਚਾਰੀ ਜਿਹਨਾਂ ਨੇ ਸਾਰੀ ਇਹ ਆਪਣੀ ਗੱਲਬਾਤ ਜਿਹੜੀ ਆ ਰੇਲਵੇ ਸਟੇਸ਼ਨ ਦੀ ਦੱਸੀ ਸੋ ਮੈਂ ਤੁਹਾਡਾ ਆਪਣਾ ਲਾਪਰਿਚਨ ਖੁਸ਼ੀਪੁਰ ਤੁਸੀਂ ਦੇਖਦੇ ਰਹੋ ਇਹ ਚੈਨਲ ਤੋਂ ਤੁਹਾਨੂੰ ਵਕਤ-ਵਕਤ ਦੇਣੀ ਇਸ ਤਰ੍ਹਾਂ ਦੀਆਂ ਸੋਰੀਆਂ ਜੁੜ ਕੇ ਆਦੇ ਜੁੱਤ